ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਹਾਨੂੰ ਲੈ ਆਏ ਅੱਜ ਪਿੰਡ ਲੰਡੇਕੇ। ਕਹਿੰਦੇ ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਸਾਉਣ ਦੇ ਤਿਉਹਾਰ 'ਚ ਹਰੇਕ ਕੁੜੀ ਨੂੰ ਆਪਦੇ ਪੇਕੇ ਜਾਣ ਦਾ ਚਾਅ ਹੁੰਦਾ ਹੈ। ਸਪੈਸ਼ਲੀ ਜੇ ਗੱਲ ਕਰੀਏ ਅੱਜ ਪਿੰਡ ਲੰਡੇਕਿਆਂ ਦੀ, ਇੱਥੋਂ ਦੀਆਂ ਬੀਬੀਆਂ ਭੈਣਾਂ ਜੋ ਇੱਥੇ ਵਿਆਹੀਆਂ ਨੇ, ਜੋ ਇੱਥੋਂ ਦੀਆਂ ਨੇ, ਵਸਨੀਕ ਨੇ, ਵਿਆਹੀਆਂ ਕੁਵਾਰੀਆਂ, ਸਾਰੀਆਂ ਨੂੰ ਅੱਜ ਇੰਨਾ ਕੁ ਚਾਅ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਵੇਂ ਧਮਾਲ ਪਾਈ ਹੋਈ ਆ। ਆਪਾਂ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਹਾਂਜੀ, ਸਤਿ ਸ਼੍ਰੀ ਅਕਾਲ। ਬਲਜੀਤ ਕੌਰ।
ਜੀ।
ਹਾਂਜੀ।
ਤੁਸੀਂ ਇੱਥੇ ਦੇ ਜੋ ਕਰਤਾ ਧਰਤਾ ਨੇ, ਤੁਸੀਂ ਉਹਨਾਂ ਦੇ ਵਾਈਫ ਹੋ?
ਹਾਂਜੀ।
ਜੀ, ਤੁਹਾਨੂੰ ਕਿਵੇਂ ਇਹ ਆਈਡੀਆ ਆਇਆ ਕਿ ਅਸੀਂ ਆਹ ਸਾਰਾ ਆਯੋਜਨ ਕਰਦੇ ਹਾਂ ਜਾਂ ਪਿੰਡ ਦੀਆਂ ਇੱਥੇ ਸਿਰਫ ਜਿਵੇਂ ਅਸੀਂ ਵੇਖ ਰਹੇ ਹਾਂ ਵੀ ਸਿਰਫ ਬੀਬੀਆਂ ਨੇ, ਕੋਈ ਬੰਦਾ ਨਹੀਂ ਇੱਥੇ ਨਜ਼ਰ ਆ ਰਿਹਾ, ਕੀ ਕਾਰਨ ਨੇ?
ਹਾਂਜੀ, ਇਹ ਨਾ ਬਹੁਤ ਸਾਲ ਹੋ ਗਏ, 10-12 ਸਾਲ ਉਦੋਂ ਬਾਅਦ ਬਾਅਦ ਚ ਚੱਲਿਆ, ਮਤਲਬ ਸ਼ੁਰੂ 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 ਚ ਇਹ ਮਤਲਬ ਲਾਈਆਂ ਗਈਆਂ ਤੀਆਂ।
ਜੀ
ਬਹੁਤ ਸਾਲ ਹੋ ਗਏ, 10-12 ਸਾਲ ਹੋ ਗਏ ਵੀ ਬੰਦਿਆਂ ਲਈ ਸਾਰਾ ਪੈਸਾ, ਬੁੜੀਆਂ ਲਈ ਕੋਈ ਕੁਛ ਨਹੀਂ ਕਰ ਰਿਹਾ, ਤੇ ਉਹਦੇ ਵਾਸਤੇ ਮਤਲਬ ਇਹ ਵਾਰ ਕੀਤਾ ਗਿਆ, ਮਤਲਬ ਹਾਂਜੀ, ਪ੍ਰੋਗਰਾਮ ਬਣਾਇਆ ਗਿਆ।
ਜੀ ਜੀ। ਪਿੰਡ ਦੇ ਲੋਕ ਵੀ ਤੁਹਾਡਾ ਸਹਿਯੋਗ ਕਰਦੇ ਆ ਜਦੋਂ ਤੁਸੀਂ ਤੀਆਂ ਦਾ ਆਯੋਜਨ ਕਰਦੇ ਹੋ?
ਸਹਿਯੋਗ ਬਸ ਇਹੋ ਹੀ ਹੈ, ਪਿੰਡ ਦੀਆਂ ਭੈਣਾਂ ਬੀਬੀਆਂ ਵੀ ਜਿਹੜੀਆਂ ਆ ਕੇ ਵਿੱਚ ਰੌਣਕਾਂ ਲਾ ਦਿੰਦੀਆਂ, ਹੋਰ ਸਾਡਾ ਕੱਲਿਆਂ ਦਾ ਹੀ ਹੁੰਦਾ।
ਜੀ।
ਹਾਂਜੀ।
ਬਾਕੀ ਜੋ ਵੀ ਪੈਸੇ ਧੇਲੇ ਦਾ ਸਾਰਾ ਤੁਹਾਡਾ ਇਕੱਲਿਆਂ ਦਾ ਖਰਚਾ ਹੁੰਦਾ?
ਹਾਂਜੀ, ਸ਼ੌਕੀਆ ਤੌਰ ਤੇ ਬਸ ਜਿਵੇਂ ਮਰਜ਼ੀ ਸਮਝ ਲਓ, ਤੇ ਵੀ ਸਾਡੇ ਇਹਨਾਂ ਨੂੰ ਹੈਗਾ ਥੋੜਾ ਜਿਹਾ ਵੀ ਆਪ ਹੀ ਸਾਡਾ ਹੀ ਹੁੰਦਾ ਸਾਰਾ ਕੁਛ।
ਜੀ।
ਹਾਂਜੀ।
ਜਿਵੇਂ ਤੁਹਾਨੂੰ ਚੰਗਾ ਲੱਗਦਾ ਕਿ ਜਦੋਂ ਸਾਰੇ ਪਿੰਡ ਦੀਆਂ ਬੀਬੀਆਂ ਭੈਣਾਂ ਤਿਆਰ ਹੋ ਕੇ ਤੁਹਾਡੇ ਇਸ ਪ੍ਰੋਗਰਾਮ 'ਚ ਪਹੁੰਚਦੀਆਂ ਨੇ, ਆ ਕੇ ਤੁਹਾਨੂੰ ਵਧਾਈਆਂ ਦਿੰਦੀਆਂ ਨੇ?
ਹਾਂਜੀ, ਬਹੁਤ ਬਹੁਤ ਵਧੀਆ ਖੁਸ਼ੀ ਮਿਲਦੀ ਹੈ ਵੀ ਕੋਈ ਕਿਸੇ ਲਈ ਕੁਛ ਕਰ ਰਿਹਾ ਹੈ, ਬਹੁਤ ਜ਼ਿਆਦਾ ਖੁਸ਼ੀ ਮਿਲਦੀ।
ਜੀ।
ਹਾਂਜੀ।
ਸਿਰਫ ਤੁਹਾਡੇ ਪਿੰਡ 'ਚੋਂ ਹੀ ਬੀਬੀਆਂ ਆਉਂਦੀਆਂ ਜਾਂ ਆਸੇ-ਪਾਸੇ ਦੇ ਪਿੰਡਾਂ 'ਚੋਂ ਵੀ ਬੀਬੀਆਂ ਆਉਂਦੀਆਂ ਨੇ?
ਹਾਂਜੀ, ਦੇਖੋ ਪਹਿਲਾਂ ਤਾਂ ਇਦੋਂ ਪਹਿਲਾਂ ਬਹੁਤ ਜ਼ਿਆਦਾ ਪਿੰਡਾਂ ਤੋਂ ਵੀ ਆਉਂਦੀਆਂ ਸੀਗੀਆਂ, ਹੁਣ ਥੋੜਾ ਜਿਹਾ ਐਤਕੀ ਨਾ ਟਾਈਮ ਗਲਤ ਡੇਟ ਲੈ ਲਈ ਰੱਖੀ ਗਈ, ਮਤਲਬ ਹੁਣ ਨਾ ਚੱਲ ਰਿਹਾ ਰੱਖੜੀਆਂ ਦਾ ਤਿਉਹਾਰ, ਉਹਦੇ ਕਰਕੇ ਤੇ ਬਹੁਤ ਜ਼ਿਆਦਾ ਪਹਿਲਾਂ ਤਾਂ ਹੁੰਦਾ ਸੀਗਾ ਜੋ ਵੀ ਹੈਗੇ ਆਪਣੇ ਮੋਗਾ ਨੇੜੇ ਨੇੜੇ, ਸੰਤ ਨਗਰ ਜੋ ਵੀ ਸਾਰੇ, ਤੇ ਹੁਣ ਐਤਕੀ ਵੀ ਉਦੋਂ ਮਤਲਬ ਬਹੁਤ ਵੀ ਘੱਟ ਹੈਗੀਆਂ ਭੈਣਾਂ ਪਹੁੰਚੀਆਂ, ਤੇ ਇਹ ਰੱਖੜੀਆਂ ਦਾ ਕਰਕੇ ਆ।
ਜੀ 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 ਜੀ। ਤੁਸੀਂ ਕੋਈ ਬੋਲੀ ਸੁਣਾ ਦਿਓ।
ਬੋਲੀ ਬੋਲੀ, ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਨਹੀਂ, ਐ ਨਹੀਂ ਗਾ ਕੇ, ਗਿੱਧੇ ਦੇ ਤਾਲ ਜੇ ਗਿੱਧੇ ਦੀ ਪੂਰੀ ਐ ਲੈ ਲੈ ਕੇ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਤੁਹਾਡਾ ਨਾਮ? ਕਿਰਨਦੀਪ ਜੀ। ਤੁਹਾਡੇ ਪਿੰਡ 'ਚ ਤੀਆਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ, ਤੁਹਾਡਾ ਕੀ ਕਹਿਣਾ ਹੈ?
ਮੈਨੂੰ ਬਹੁਤ ਨਾਈਸ ਲੱਗਦਾ।
ਨਾਈਸ ਆ ਪ੍ਰੋਗਰਾਮ ਇਹ। ਮੈਂ ਚਾਹੁੰਦੀ ਹਾਂ ਹਰ ਸਾਲ ਹੋਵੇ, ਕੁੜੀਆਂ ਬੁੜੀਆਂ ਲੇਡੀਜ਼ ਸਾਰੀਆਂ ਇੰਜੋਏ ਕਰਦੀਆਂ, ਮੈਨੂੰ ਬਹੁਤ ਨਾਈਸ ਲੱਗਦਾ।
ਜਿਹੜੇ ਬਲਕਾਰ ਵੀਰ ਜੀ ਨੇ ਤੁਹਾਡੇ ਇੱਥੋਂ ਦੇ ਜੋ ਕਰਤਾ ਧਰਤਾ ਨੇ, ਉਹਨਾਂ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਹੁਤ ਨਾਈਸ ਨੇ, ਉਹ ਵੀ ਬਹੁਤ ਨਾਈਸ ਨੇ, ਮੇਰੇ ਲਈ ਬਹੁਤ ਨਾਈਸ ਨੇ, ਸਾਰੇ ਪਿੰਡ ਲਈ ਬਹੁਤ ਨਾਈਸ ਨੇ। ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ।
ਤੁਹਾਡਾ ਨਾਮ?
ਮੇਰਾ ਨਾਮ ਸ਼ਿੰਦਰ ਕੌਰ ਹੈ
ਜੀ। ਤੁਹਾਡੇ ਪਿੰਡ 'ਚ ਤੀਆਂ ਦਾ ਪ੍ਰੋਗਰਾਮ ਕਰਵਾਇਆ ਜਾਂਦਾ, ਤੁਹਾਡਾ ਕੀ ਕਹਿਣਾ ਇਸ ਬਾਰੇ?
ਰਾਜੇ, ਬਹੁਤ ਵਧੀਆ ਵਾ ਪ੍ਰੋਗਰਾਮ। ਬਾਈ ਬਲਕਾਰ ਸਿੰਘ ਜੀ ਹਰ ਇੱਕ ਸਾਲ ਕਰਾਉਂਦੇ ਆ। ਹਾਂਜੀ, ਹਰੇਕ ਭੈਣਾਂ ਦੀ ਭੈਣਾਂ, ਹਰੇਕ ਭੈਣਾਂ ਇਕੱਠੀਆਂ ਹੁੰਦੀਆਂ ਇੱਥੇ, ਬਹੁਤ ਜੋਰਾਂ ਤੇ ਤੀਆਂ ਮਨਾਈਆਂ ਜਾਂਦੀਆਂ, ਬਹੁਤ ਸੋਹਣਾ ਲੱਗਦਾ, ਬਹੁਤ ਵਧੀਆ ਲੱਗਦਾ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਪਿੰਡ 'ਚ ਤੀਆਂ ਲੱਗਦੀਆਂ ਨੂੰ?
ਉਹ ਹੀ 10-12 ਸਾਲ ਹੋ ਗਏ ਤੇ ਬਾਈ ਬਲਕਾਰ ਸਿੰਘ ਜੀ ਕਰਾਉਂਦੇ ਆ ਪ੍ਰੋਗਰਾਮ।
ਜਿਵੇਂ ਜਿਹੜਾ ਤੁਹਾਡਾ ਸਮਾਂ ਸੀ ਉਦੋਂ ਤੀਆਂ ਹੋਰ ਢੰਗ ਨਾਲ ਲੱਗਦੀਆਂ ਸੀ, ਤੇ ਇਹੋ ਜਿਹੀਆਂ ਤੀਆਂ ਦੇਖ ਕੇ ਤੁਹਾਡਾ ਕੀ ਕਹਿਣਾ ਵੀ ਹਾਲੇ ਵੀ ਸੱਭਿਆਚਾਰ ਸੰਭਾਲਿਆ ਜਾ ਰਿਹਾ ਹੈ ਜਾਂ ਫਿਰ ਵੀ ਸੱਭਿਆਚਾਰ ਨੂੰ ਵੀ ਆਪਦੇ ਤਰੀਕੇ ਨਾਲ ਇੱਕ ਢਾਲ ਜਿਹੀ ਦੇ ਦਿੱਤੀ ਗਈ ਹੈ?
ਰਾਜੇ, ਏਦਾਂ ਹੀ ਮੇਰਾ ਤਾਂ ਖਿਆਲ ਇਹੀ ਕਹਿਣ ਦਾ ਵੀ ਏਦਾਂ ਹੀ ਲੱਗਣਾ ਵੀ ਥੋੜਾ ਜਿਹਾ ਮਨੋਰੰਜਨ ਜਿਹਾ ਹੋ ਜਾਂਦਾ।
ਮਤਲਬ ਤੁਹਾਨੂੰ ਵੀ ਨਵੇਂ ਤਰੀਕੇ ਦੀਆਂ ਤੀਆਂ ਸੋਹਣੀਆਂ ਲੱਗਦੀਆਂ?
ਅੱਗੇ ਦਾ ਭਰੋਟੇ ਜਿਹਾ ਥੱਲੇ ਬੜੀਆਂ ਨੱਚ ਲੈਂਦੀਆਂ ਸੀਗੀਆਂ, ਉਹਦਾ ਹੋਰ ਮਤਲਬ ਹੋਰ ਪਤਾ ਲੱਗਣ ਹੁਣ ਤਾਂ ਬਹੁਤ ਵਧੀਆ।
ਜਿਵੇਂ ਪਹਿਲਾਂ ਬੁੜੀਆਂ ਆਪਦੇ ਪੇਕੀ ਆਉਂਦੀਆਂ ਸੀ, ਲੋਕ ਵੀ ਆਪਦੀਆਂ ਨਵੀਆਂ ਵਿਆਹੀਆਂ ਧੀਆਂ ਨੂੰ ਵਾਪਸ ਲੈ ਕੇ ਆਉਂਦੇ ਸੀ ਵੀ ਪਿੰਡ ਤੀਆਂ ਲੱਗਣੀਆਂ ਨੇ, ਹੁਣ ਵੀ ਐਵੇਂ ਹੁੰਦਾ ਤੁਹਾਡੇ ਪਿੰਡ 'ਚ?
ਹਾਂਜੀ, ਕੁੜੀਆਂ ਦੇ ਆਉਂਦੀਆਂ ਨੇ, ਜਿਹੜੀਆਂ ਨੇੜੇ ਤੇੜੇ ਵਾਲੀਆਂ ਵੀ ਆਉਂਦੀਆਂ, ਦੂਰ ਵਾਲੀਆਂ ਵੀ ਆਉਂਦੀਆਂ। ਹਾਂਜੀ।
ਤੁਹਾਡਾ ਨਾਮ?
ਜਸਵਿੰਦਰ ਕੌਰ।
ਤੁਹਾਡੇ ਪਿੰਡ 'ਚ ਤੀਆਂ ਲੱਗਦੀਆਂ ਨੇ, ਤੁਹਾਡੇ ਇਸ ਬਾਰੇ 'ਚ ਕੀ ਵਿਚਾਰ ਨੇ?
ਬਹੁਤ ਵਧੀਆ ਗਾ, because Har time ਮਤਲਬ ਕਿ ਜੋ ਵਿਆਹੀਆਂ ਕੁੜੀਆਂ ਹੁੰਦੀਆਂ ਉਹ ਆਪਸ 'ਚ ਨਹੀਂ ਮਿਲ ਪਾਉਂਦੀਆਂ ਗੀਆਂ, ਸੋ ਇਹ ਉਹਨਾਂ ਲਈ ਬਹੁਤ ਵਧੀਆ ਮੌਕਾ ਹੁੰਦਾ ਗਾ, ਵਿਛੜੀਆਂ ਸਹੇਲੀਆਂ ਆਪਸ 'ਚ ਇਸ ਮੌਕੇ ਤੇ ਮਿਲ ਜਾਂਦੀਆਂ ਨੇ।
ਜਿਵੇਂ ਕਿ ਪੁਰਾਣੇ ਸਮੇਂ ਦੀਆਂ ਤੀਆਂ ਬਿਹਤਰ ਸੀਗੀਆਂ ਕਿ ਹੁਣ ਵਾਲੀਆਂ?
ਵੈਸੇ ਤਾਂ ਦੇਖਿਆ ਜਾਵੇ ਤਾਂ ਪੁਰਾਣੇ ਸਮੇਂ ਦੀਆਂ ਤੀਆਂ ਬਿਹਤਰ ਸੀਗੀਆਂ, ਕਿਉਂਕਿ ਜੋ ਔਰਤਾਂ ਸੀਗੀਆਂ ਇੱਕ ਦੂਜੀ ਨੂੰ ਮਖੌਲ ਕਰਦੀਆਂ ਸੀ, ਜੇਠਾਂ ਦਿਓਰਾਂ ਤੇ ਬੋਲੀਆਂ ਪਾਉਂਦੀਆਂ ਸੀਗੀਆਂ, ਸੋ ਇਸ ਨਾਲ ਕੀ ਸੀ ਉਹਨਾਂ ਦਾ ਪਿਆਰ ਵੱਧਦਾ ਸੀਗਾ। ਪਰ ਹੁਣ ਜਿਵੇਂ ਹੁਣ ਦਾ ਸੱਭਿਆਚਾਰ ਆ ਕਿ ਡੀਜੇ ਲਾ ਕੇ ਆਪਣਾ, ਅੱਜ ਕੱਲ੍ਹ ਦੇ ਬੱਚੇ ਇੱਦਾਂ ਦੀਆਂ ਤੀਆਂ ਜ਼ਿਆਦਾ ਐਕਸੈਪਟ ਕਰਦੇ ਨੇ।
ਜਿਹੜਾ ਜਿਵੇਂ ਤੁਹਾਨੂੰ ਸੌਣ ਦੇ ਸੰਧਾਰੇ ਦੀ ਨੌਲੇਜ ਹੈਗੀ, ਸੌਣ ਦਾ ਸੰਧਾਰਾ ਕੀ ਹੁੰਦਾ?
ਮੈਨੂੰ ਕੋਈ ਜ਼ਿਆਦਾ ਤਾਂ ਪਤਾ ਨਹੀਂ, ਪਰ ਮੈਂ ਫਿਰ ਵੀ ਦੱਸ ਦਿੰਦੀ ਹਾਂ ਕਿ ਸਾਉਣ ਦਾ ਤਿਉਹਾਰ ਜਿਹੜਾ ਉਹ ਸੰਧਾਰਾ ਹੁੰਦਾ ਗਾ, ਉਹ ਕੀ ਹੁੰਦੇ ਆ, ਪੇਕੇ ਆਪਣੀਆਂ ਧੀਆਂ ਕੋਲ ਜਾਂਦੇ ਨੇ ਅਤੇ ਜੋ ਉਹਨਾਂ ਮਤਲਬ ਕਿ ਜੋ ਉਹਨਾਂ ਦਾ ਪਿਆਰ ਹੁੰਦਾ ਗਾ ਹੈ ਨਾ, ਉਹ ਉਹਨਾਂ ਨੂੰ ਮਿੱਠਾ ਦੇ ਕੇ ਆਉਂਦੇ ਨੇ, ਕਿ ਇੱਕ ਹਿਸਾਬ ਦੇ ਬਿਸਕੁਟ ਵਗੈਰਾ ਕਢਵਾ ਕੇ ਦੇ ਕੇ ਆਉਂਦੇ ਨੇ। ਉਹ ਇਸ ਤਰੀਕੇ ਨਾਲ ਆਪਣਾ ਧੀਆਂ ਨਾਲ ਆਪਣਾ ਜੋ ਰਿਸ਼ਤਾ ਉਹ ਸਾਂਝਾ ਰੱਖਦੇ ਆ।
ਜਿਵੇਂ ਹਰੇਕ ਚੀਜ਼ ਨੂੰ ਜਿਹੜੇ ਮਾਪੇ ਨੇ ਜਾਂ ਕਹਿ ਲਓ ਕਿ ਲੋਕ ਨੇ, ਉਹ ਉਹਨੂੰ ਮਾਡਰਨ ਤਰੀਕੇ 'ਚ ਲੈ ਕੇ ਆ ਰਹੇ ਨੇ। ਜਿਹੜਾ ਸੰਧਾਰਾ ਵੀ ਹੁੰਦਾ ਸੀ, ਦੇਸੀ ਬਿਸਕੁਟ ਜਾਂਦੇ ਸੀ, ਉਹੀ ਬਿਹਤਰ ਸੀ, ਜਾਂ ਜਿਵੇਂ ਅੱਜ ਕੱਲ੍ਹ ਮੁਰੱਬੇ ਚੱਲ ਪਏ, ਮਠਿਆਈਆਂ।
ਚੱਲ ਪਈਆਂ ਉਹ ਬਿਹਤਰ ਆ?
ਦੇਖੋ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਹਰੇਕ ਚੀਜ਼ 'ਚ ਮਿਲਾਵਟ ਆ। ਕੋਈ ਮੁਰੱਬਾ ਵਧੀਆ ਨਹੀਂ ਗਾ, ਕੋਈ ਜੇ ਆਪਾਂ ਬਾਜ਼ਾਰੂ ਚੀਜ਼ਾਂ ਦੇਖਿਆ ਜਾਈਏ ਤਾਂ ਉਹ ਵੀ ਵਧੀਆ ਨਹੀਂ ਗੇ। ਸੋ ਬੈਟਰ ਆ ਕਿ ਆਪਣਾ ਪੁਰਾਣਾ ਸੱਭਿਆਚਾਰ ਹੀ ਪ੍ਰਮੋਟ ਕੀਤਾ ਜਾਵੇ, ਦੇਸੀ ਘਿਓ ਦੇ ਬਿਸਕੁਟ ਹੀ ਦਿੱਤੇ ਜਾਣ, ਉਹੀ ਜ਼ਿਆਦਾ ਬੈਟਰ, ਕਿਉਂਕਿ ਪੀੜ੍ਹੀ ਦਰ ਪੀੜ੍ਹੀ ਇਹੀ ਚੱਲਦਾ ਆ ਰਿਹਾ ਗਾ।
ਕੋਈ ਬੋਲੀ?
ਬੋਲੀ ਮੇਰੀ ਤਾਂ ਬਸ ਬਲਕਾਰ ਸਿੰਘ ਜੀ ਨੇ ਬੋਲੀ ਆ ਕਿ ਜਿਉਂਦਾ ਰਹਿ ਵੇ ਅੰਮਾ ਦੇ ਜਾਇਆ ਤੀਆਂ ਤੂੰ ਲਵਾਉਣ ਵਾਲਿਆ, ਹਰ ਵਾਰ ਕੁੜੀਆਂ ਨੂੰ ਇਕੱਠਾ ਕਰ ਦਿੰਦਾ ਉਹ ਇਸ ਟਾਈਮ ਤੇ।
ਤੁਹਾਡਾ ਨਾਮ? ਕਿਰਨਜੀਤ ਕੌਰ ਜੀ। ਤੁਸੀਂ ਅੱਜ ਤੀਆਂ 'ਚ ਪਹੁੰਚੇ ਹੋ, ਤੁਹਾਡੇ ਇਸ ਬਾਰੇ 'ਚ ਕੀ ਵਿਚਾਰ ਨੇ? ਵਿਚਾਰ ਤਾਂ ਵੀ ਏਦਾਂ ਵਾ ਵੀ ਤੀਆਂ ਵੀ ਮਤਲਬ ਹਰ ਸਾਲ ਲੱਗਦੀਆਂ ਵਾ। ਇੱਥੇ ਪਿੰਡ ਦੀਆਂ ਵਿਆਹੀਆਂ ਕੁੜੀਆਂ, ਕੁਆਰੀਆਂ ਕੁੜੀਆਂ, ਨੌ ਵਾ ਤੇ ਬਜ਼ੁਰਗ ਵਗੈਰਾ ਆ ਜਾਂਦੇ ਨੇ, ਇਹਨਾਂ ਨਾਲ ਮੇਲ ਹੋ ਜਾਂਦੇ ਨੇ। ਮੰਨਿਆ ਜਾਵੇ ਤਾਂ ਵੀ ਜਿਹੜੀਆਂ ਵਿਆਹੀਆਂ ਕੁੜੀਆਂ ਵਾ ਅਕਸਰ ਵੀ ਘੱਟ ਆਉਂਦੀਆਂ ਨੇ, ਸਹੁਰੇ ਘੱਟ ਆਉਣ ਦਿੰਦੇ ਨੇ, ਤਾਂ ਕਰਕੇ ਵੀ ਜਿਹੜੀਆਂ ਤੀਆਂ ਵਾ ਉਹ ਲਾਈਆਂ ਜਾਂਦੀਆਂ ਵਾ। ਫਿਰ ਵੱਖੋ ਵੱਖਰੇ ਪਿੰਡਾਂ ਵਿੱਚ ਬੋਲੀਆਂ ਆਉਂਦੀਆਂ ਨੇ। ਇੱਕ ਦੋ ਸੁਣਾ ਦਿਓ।
ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਾਗਾ ਤੇ ਪਰਛਾਈਆਂ ਗਿੱਧਾ ਪਾ ਰਹੀਆਂ, ਨਾਗਾ ਤੇ ਪਰਛਾਈਆਂ ਗਿੱਧਾ ਪਾ ਰਹੀਆਂ।
ਹੋਰਾਂ ਦਾ ਮਾਹੀਏ, ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ। ਮੇਰਾ ਮਾਹੀਆ ਸੰਗਦਾ ਨੀ, ਟੁੱਟ ਪੈਣਾ ਸੋਹਣੀ ਸੀ ਪੱਗ ਬੰਨ੍ਹਦਾ ਨੀ, ਟੁੱਟ ਪੈਣਾ ਸੋਹਣੀ ਸੀ ਪੱਗ ਬੰਨ੍ਹਦਾ ਨੀ।
ਬਸ ਅਸੀਂ ਇਹੀ ਵਿਚਾਰ ਹੈ ਕਿ ਜਿਸ ਤਰ੍ਹਾਂ ਵੀ ਬਲਕਾਰ ਜੀ ਤੀਆਂ ਦਾ ਪ੍ਰੋਗਰਾਮ ਕਰਦੇ ਆ, ਹਰ ਵੇਲੇ ਹੀ ਇਸ ਤਰ੍ਹਾਂ ਪ੍ਰੋਗਰਾਮ ਕਰਨ, ਅਸੀਂ ਬਹੁਤ ਖੁਸ਼ ਹੁੰਦੇ ਹਾਂ ਤੀਆਂ ਤੇ, ਸਾਰੀ ਟੈਨਸ਼ਨ ਫ੍ਰੀ ਹੁੰਦੀ। ਹਾਂਜੀ।
ਪਹਿਲਾਂ ਤਾਂ ਸਾਨੂੰ ਐ ਦੱਸੋ, ਤੁਸੀਂ ਇਸ ਪਿੰਡ ਦੀ ਨੂੰਹ ਹੋ ਕਿ ਧੀ ਹੋ?
ਮੈਂ ਇਸ ਪਿੰਡ ਦੀ ਨਾ ਨੂੰਹ ਨਾ ਧੀ, ਸਾਂਝੀ ਜੀ ਹਾਂ। ਬਾਹਰੋਂ ਆ ਕੇ ਰਹਿੰਦੇ ਅਸੀਂ, ਬਸ ਬਹੁਤ ਟਾਈਮ ਤੋਂ ਰਹਿੰਦੇ ਹਾਂ, 18-20 ਸਾਲ ਹੋ ਗਏ। ਬਸ ਜਿਵੇਂ ਕੋਈ ਮੰਨਦਾ ਉਸ ਤਰ੍ਹਾਂ ਉਹਨਾਂ ਨੂੰ ਹੋ ਜਾਂਦੇ ਕਿ ਧੀ ਮੰਨਦਾ ਧੀ ਤੇ ਨੂੰਹ ਮੰਨਦਾ ਹਾਂ, ਬਸ ਇਸ ਤਰ੍ਹਾਂ।
ਬਲਕਾਰ ਵੀਰ ਜੀ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਲਕਾਰ ਵੀਰ ਜੀ ਮੈਂ ਵੀਰ ਜੀ ਦੀ ਤਰ੍ਹਾਂ ਉਹਨਾਂ ਨੂੰ ਮੰਨਦੀ ਹਾਂ, ਭਰਾ ਦੇ ਤੌਰ ਤੇ ਮੰਨਦੀ ਹਾਂ ਇਹਨਾਂ ਨੂੰ, ਤੇ ਮੇਰੇ ਭਰਾ ਨੇ, ਬ੍ਰਦਰ ਨੇ, ਪਰ ਇਹਨਾਂ ਦਾ ਉਪਰਾਲਾ ਜਿਹੜਾ ਬਹੁਤ ਜ਼ਿਆਦਾ ਵਧੀਆ। ਹਾਂਜੀ, ਅਸੀਂ ਕਹਿੰਦੇ ਆਂ ਪਿੰਡ ਦੇ ਧੀਆਂ ਭੈਣਾਂ ਵਾਸਤੇ ਹੀ ਉਪਰਾਲਾ ਕਰਦੇ ਰਹਿਣ, ਇਹਨਾਂ ਦੀ ਪਰਮਾਤਮਾ ਲੰਬੀ ਉਮਰ ਕਰੇ। ਹਾਂਜੀ।
ਬੋਲੀ ਸੁਣਾ ਦਿਓ ਕੋਈ ਜਾਂਦੇ ਜਾਂਦੇ।
ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ, ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਸਾਡੀ ਦੀ ਉਮਰ ਲੱਗ ਜਾਵੇ, ਤੀਆਂ ਵੇ ਲਵਾਉਣ ਵਾਲਿਆ, ਤੈਨੂੰ ਸਾਡੀ ਦੀ ਉਮਰ ਲੱਗ ਜਾਵੇ, ਤੀਆਂ ਵੇ ਲਵਾਉਣ ਵਾਲਿਆ।
ਜੀਵੇ ਵੇ ਪੁੱਤਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ,
ਜੀਵੇ ਵੇ ਪੁੱਤਾਂ ਜੋੜੀ ਤੀਆਂ ਵੇ ਲਵਾਉਣ ਵਾਲੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਗੁਰਦੇਵ ਕੌਰ।
ਤੁਸੀਂ ਵੀ ਇਸ ਤੀਆਂ ਦੇ ਪ੍ਰੋਗਰਾਮ ਵਿੱਚ ਆਏ ਹੋ, ਕਿਹੋ ਜਿਹਾ ਮਹਿਸੂਸ ਹੁੰਦਾ ਇੱਥੇ ਆ ਕੇ?
ਹਾਂਜੀ, ਮੈਨੂੰ ਬਹੁਤ ਮਹਿਸੂਸ ਹੁੰਦਾ ਹੈ। 7 ਸਾਲ ਹੋ ਗਏ ਮੇਰੇ ਬੇਟੇ ਨੂੰ ਤੀਆਂ ਲਵਾਉਂਦੇ ਨੂੰ।
ਜੀ।
ਹਾਂਜੀ।
ਅੱਛਾ, ਤੁਸੀਂ ਬਲਕਾਰ ਵੀਰ ਜੀ ਦੇ ਮਦਰ ਹੋ?
ਹਾਂਜੀ, ਮਦਰ ਆ ਬਲਕਾਰ ਸਿੰਘ ਜੀ ਦੀ।
ਜੀ। ਬਈ ਸਾਡੇ ਕੈਮਰਾਮੈਨ ਨੂੰ ਦਰਖਾਸਤ ਹੈ ਕਿ ਮਾਤਾ ਜੀ ਨੂੰ ਸਪੈਸ਼ਲੀ ਕੈਮਰੇ ਤੇ ਲੈ ਕੇ ਆਓ। ਹਾਂਜੀ, ਤੇ ਤੁਸੀਂ ਕੋਈ ਸੋਹਣੀ ਜਿਹੀ ਆਪਦੇ ਵੇਲੇ ਦੀ ਕੋਈ ਹੇਕ ਵਾਲੀ ਬੋਲੀ ਸੁਣਾ ਦਿਓ।
ਇਹ ਵੀਰਾ ਵੇ ਮੈਨੂੰ ਜੁੱਤੀ ਸਮਾ ਦੇ, ਵੀਰਾ ਵੇ ਮੈਨੂੰ ਜੁੱਤੀ ਸਮਾ ਦੇ, ਹੇਠ ਲਵਾ ਦੇ, ਕੁੜੀਆਂ ਦੇ ਆਪ ਦਿਨ ਖੇਡਣ ਦੇ, ਸੱਸਾਂ ਨਣਾਨਾਂ ਬੁੜੀਆਂ ਦੇ ਆਪ ਦਿਨ ਖੇਡਣ ਦੇ, ਸੱਸਾਂ ਨਣਾਨਾਂ ਬੁੜੀਆਂ ਦੇ ਆਪ ਦਿਨ ਖੇਡਣ ਦੇ, ਸੱਸਾਂ ਨਣਾਨਾਂ ਬੁੜੀਆਂ ਦੇ ਆਪ ਦਿਨ ਖੇਡਣ ਦੇ। ਵੀਰਾ ਵੇ ਮੈਨੂੰ ਕੁੜਤੀ ਸਮਾ ਦੇ, ਵੀਰਾ ਵੇ ਮੈਨੂੰ ਕੁੜਤੀ ਸਮਾ ਦੇ, ਕੁੜਤੀ ਸਮਾ ਦੇ ਵੇ ਪੱਗ ਦੀ ਤੈਨੂੰ ਲੇਖੀ ਸਾਰੇ ਵੇ ਜੱਗ ਦੀ, ਤੈਨੂੰ ਲੇਖੀ ਸਾਰੇ ਵੇ ਜੱਗ ਦੀ, ਤੈਨੂੰ ਲੇਖੀ ਸਾਰੇ ਵੇ ਜੱਗ ਦੀ। ਵੇ ਮਾਂ ਪਿਓ ਤੁਸੀਂ ਧੀਆਂ ਵੇ ਰੱਖੀਆਂ, ਗੋਲੇ ਕਰੇ ਨਾ ਤੱਕੀਆਂ ਕਰੋ, ਨਨਤਾ ਗੁਰੂ ਗੁਰੂ ਰੱਖਿਆ ਕਰੋ, ਨਨਤਾ ਗੁਰੂ ਗੁਰੂ ਰੱਖਿਆ ਕਰੋ।
ਅੱਜ ਤੁਸੀਂ ਤੀਆਂ ਦੇ ਪ੍ਰੋਗਰਾਮ 'ਚ ਆਏ ਹੋ, ਤੁਹਾਡੇ ਪਿੰਡ 'ਚ ਤੀਆਂ ਦਾ ਪ੍ਰੋਗਰਾਮ ਏਡੇ ਸੋਹਣੇ ਤਰੀਕੇ ਨਾਲ ਆਯੋਜਿਤ ਕੀਤਾ ਗਿਆ ਹੈ, ਤੁਹਾਡੇ ਕੀ ਵਿਚਾਰ ਨੇ?
ਜੀ, ਮੇਰਾ ਇਹ ਪੇਕੇ ਪਿੰਡ ਆ। ਹਾਂਜੀ, ਤੇ ਮੈਂ ਇੱਥੇ ਹੀ ਵੈਸੇ ਰਹਿੰਦੀ ਹਾਂ। ਹਾਂਜੀ, ਤੇ ਮਤਲਬ ਮੈਨੂੰ ਬਹੁਤ ਵਧੀਆ ਲੱਗਿਆ। ਗਿੱਧਿਆਂ ਦੇ ਨਾਲ ਭੈਣਾਂ ਦੀਆਂ ਮੋਹ ਦੀਆਂ ਤੰਦਾਂ ਹੁੰਦੀਆਂ ਵਾ, ਜੁੜੀਆਂ ਹੁੰਦੀਆਂ ਵਾ। ਭੈਣਾਂ ਸਾਰਾ ਪੂਰਾ ਸਾਲ ਦਾ ਗੁੱਟ ਵਿਆਜ ਕੱਢ ਕੇ ਜਾਂਦੀਆਂ।
ਜੀ।
ਹਾਂਜੀ।
ਕੀ ਗੱਲ, ਤੀਆਂ ਕਰਕੇ ਪੇਕਿਆਂ ਤੋਂ ਇੱਥੇ ਸ਼ਿਫਟ ਹੋ, ਸਹੁਰਿਆਂ ਤੋਂ ਇੱਥੇ ਸ਼ਿਫਟ ਹੋ ਗਏ ਕਿ ਕੋਈ ਕੀ ਗੱਲ?
ਮੈਂ ਤੀਆਂ ਲੱਗਦੀਆਂ ਸੀ ਨਾ, ਫਿਰ ਮੇਰਾ ਦਿਲ ਨਹੀਂ ਕੀਤਾ ਉੱਥੇ ਰਹਿਣ ਨੂੰ, ਮੇਰਾ ਇੱਥੇ ਹੀ ਰਹਿਣ ਨੂੰ ਦਿਲ ਕੀਤਾ।
ਅੱਛਾ, ਮਾਹੀਆ ਆਉਣ ਨਹੀਂ ਸੀ ਦਿੰਦਾ?
ਮੈਂ ਮਾਹੀਆ ਤਾਂ ਕੁਛ ਵੀ ਕਹਿੰਦਾ, ਹੁਣ ਵੀ ਘਰੇ ਆ।
ਅੱਛਾ, ਕੋਈ ਬੋਲੀ ਸੁਣਾ ਦਿਓ ਜਿਹੜੀ ਤੁਹਾਨੂੰ ਲੱਗਦਾ ਵੀ ਇਹ ਲੁਪਤ ਹੋ ਰਹੀ ਹੈ।
ਵਗਦੀ ਰਾਵੀ ਦੇ ਵਿੱਚ ਦੋ ਫੁੱਲ ਸੋਹਣੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਹੜੀ ਬੋਲੀ ਸੁਣਾਉਣੀ ਤੁਸੀਂ?
ਨਿੱਕੀ ਨਿੱਕੀ ਕੈਣੀ ਦਾ ਮੀਂਹ ਪਿਆ ਪੈਂਦਾ, ਨਿੱਕੀ ਨਿੱਕੀ ਕੈਣੀ ਦਾ ਮੀਂਹ ਪਿਆ ਪੈਂਦਾ, ਫੂਲ ਜਿਹੀ ਏ ਪੈਂਦੀ ਅੱਜ ਦੇ ਮੁੰਡਿਆਂ ਦੀ, ਅੱਠ ਕੁੜੀਆਂ ਵਿੱਚ ਰਹਿੰਦੀ, ਅੱਜ ਦੇ ਮੁੰਡਿਆਂ ਦੀ, ਅੱਠ ਕੁੜੀਆਂ ਵਿੱਚ ਰਹਿੰਦੀ।
ਪਿੰਡ ਲੰਡੇਕਿਆਂ ਦੀਆਂ ਤੀਆਂ ਦੇ ਜੋ ਕਰਤਾ ਧਰਤਾ ਨੇ, ਉਹ ਸਾਡੇ ਨਾਲ ਜੁੜ ਚੁੱਕੇ ਨੇ। ਆਓ ਗੱਲਬਾਤ ਕਰੀਏ ਸਰਦਾਰ ਬਲਕਾਰ ਸਿੰਘ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਭੈਣ ਜੀ, ਬਹੁਤ ਸਤਿ ਸ੍ਰੀ ਅਕਾਲ ਜੀ।
ਜੀ, ਤੁਸੀਂ ਆਪਦੇ ਪਿੰਡ 'ਚ ਹਰ ਸਾਲ ਤੀਆਂ ਲਾਉਂਦੇ ਹੋ, ਸਾਨੂੰ ਲੋਕਾਂ ਵੱਲੋਂ ਇਹ ਚੀਜ਼ ਪਤਾ ਲੱਗੀ ਹੈ ਕਿ ਤੁਸੀਂ ਹਰ ਸਾਲ ਇਹੀ ਇਦੋਂ ਵੀ ਵੱਧ ਚੜ੍ਹ ਕੇ ਇਹ ਜੋ ਉਪਰਾਲਾ ਉਹ ਕਰਦੇ ਹੋ। ਕੀ ਕਾਰਨ ਨੇ ਤੁਹਾਨੂੰ, ਕੀ ਇਸ ਚੀਜ਼ ਨਾਲ ਕੋਈ ਲੋਕ ਵੀ ਤੁਹਾਡੀ ਮਦਦ ਕਰਦੇ ਨੇ?
ਇੱਥੋਂ ਲੋਕਾਂ ਦਾ ਕਾਹਦੀ ਮਦਦ ਕਰਨੀ, ਮੈਂ ਆਪ ਜੇਬ ਤੋਂ ਖਰਚਾ ਕਰਦਾ ਜਿੰਨਾ ਜਿੰਨਾ ਹੁੰਦਾ। ਲੋਕਾਂ ਤੋਂ ਕਾਹਦਾ ਨਾ ਆਪਾਂ ਕਿਸੇ ਨੂੰ ਮਜਬੂਰ ਕੀਤਾ। ਇੱਕ ਤਰ੍ਹਾਂ ਜਿਹੜੇ ਆਪਣੇ ਕਈ ਬੰਦੇ ਹੁੰਦੇ ਆ, ਕਬੱਡੀ ਕੱਪ ਕਰਾਉਂਦੇ ਆ, ਤੇ ਜਿਹੜੇ NRI ਆਪਣੇ ਹੁੰਦੇ ਆ ਬੰਦੇ, ਉਹਨਾਂ ਨੂੰ ਕਹਿੰਦੇ 10,000 ਪਾਓ, 20,000 ਪਾਓ, 50,000 ਪਾਓ। ਉਹ ਉਹਨਾਂ ਜਿਹੜੇ ਆਪਣੇ ਬੱਚੇ ਆ ਮਿਹਨਤ ਕਰਦੇ ਉੱਥੇ, ਉਹਨਾਂ ਦੇ ਸਿਹਤ ਤੇ ਅਸਰ ਪੈਂਦਾ। ਕਿਉਂ ਪੈਂਦਾ? ਵੀ ਉਹ ਡਾਲਰ ਕਮਾਉਂਦੇ ਆ, ਕਿਉਂਕਿ ਉਹ ਮਿਹਨਤ ਕਰਦੇ ਆ। ਤੇ ਅਸੀਂ ਵੀ ਕਿਸੇ ਤੋਂ ਕੋਈ ਚੀਜ਼ ਮੰਗਾਉਂਦੇ ਗੇ, ਅਸੀਂ ਤਾਂ ਆਪਦੀ ਦੁਕਾਨਾਂ ਦੀ ਕਿਰਤ ਕਮਾਈ ਨਾਲ ਹਰ ਸਾਲ ਤੀਆਂ ਲਾਉਂਦੇ ਆ। ਪਹਿਲੋਂ ਪਹਿਲ ਮੈਂ 8 ਸਾਲ ਪਹਿਲਾਂ ਮੈਂ ਤੀਆਂ ਪਿੰਡ ਦੇ ਵਿੱਚ ਕਰਾਈਆਂ ਸੀਗੀਆਂ। ਪਿੰਡ ਦੇ ਵਿੱਚ ਮੈਂ ਜਦੋਂ ਕਰਾਈਆਂ ਤੇ ਉਸ ਤੋਂ ਬਾਅਦ ਮੈਂ ਅਗਲੇ ਸਾਲ ਕੈਨੇਡਾ ਚਲਾ ਗਿਆ। ਉਸ ਤੋਂ ਬਾਅਦ ਮੈਂ ਕੈਨੇਡਾ ਚਲਾ ਗਿਆ ਤੇ ਆਉਣ ਸਾਰ ਮੈਂ ਉੱਥੋਂ ਉਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰਕੇ ਵੀ ਟੈਂਟ ਲਾ ਦਿਓ ਜਗ੍ਹਾ ਦੇ ਵਿੱਚ, ਤੇ ਮੇਰਾ ਟੈਂਟ ਪਟਾਤਾ ਪਿੰਡ ਦੇ ਵਾਲੇ ਉੱਥੋਂ। ਫਿਰ ਉਸ ਤੋਂ ਬਾਅਦ ਮੈਂ ਫਿਰ ਆਖਰ ਮੈਂ ਕੀ ਕੀਤਾ, ਮੈਂ ਆ ਕੇ ਆਪਦੇ ਪੈਲਸ ਦੇ ਵਿੱਚ ਤੀਆਂ ਲਾਉਣੀਆਂ ਸ਼ੁਰੂ ਕਰਤੀਆਂ। ਮੈਨੂੰ 3 ਸਾਲ ਹੋ ਗਏ ਲਗਾਤਾਰ ਇੱਥੇ ਲਾਉਂਦੇ ਨੂੰ। ਤੇ ਜੇ ਲਾਉਂਦੇ ਹੋ ਗਏ ਤੇ ਉਸ ਤੋਂ ਬਾਅਦ ਕਹਿੰਦੇ ਵੀ ਇੱਥੇ ਬੀਬੀਆਂ ਕਿਵੇਂ ਪਹੁੰਚਣਗੀਆਂ, ਐਡੀ ਬਾਤ ਆ, ਬੀਬੀਆਂ ਦਾ ਹੜ੍ਹ ਆ ਗਿਆ, ਬਹੁਤ ਜ਼ਿਆਦਾ ਬੀਬੀਆਂ ਆਏ ਸਾਲ ਆਏ ਸਾਲ ਆਏ ਸਾਲ, 3 ਸਾਲ ਹੋ ਗਏ ਲਾਉਂਦੇ ਨੇ ਮੈਨੂੰ ਇੱਥੇ। ਵੀ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਨਾਲ ਵੀ ਬੀਬੀਆਂ ਬਹੁਤ ਆਉਂਦੀਆਂ ਜੀ।
ਜਿਵੇਂ ਕਿ ਬਹੁਤੀਆਂ ਬੀਬੀਆਂ ਨੇ ਤੁਹਾਡੇ ਨਾਮ ਤੇ ਬੋਲੀਆਂ ਪਾਈਆਂ ਕਿ ਜਿਉਂਦਾ ਰਹਿ ਤੀਆਂ ਵੇ ਲਵਾਉਣ ਵਾਲਿਆ, ਇਹੋ ਜਿਹੀਆਂ ਬੋਲੀਆਂ ਪਾਉਂਦੀਆਂ। ਤੁਹਾਨੂੰ ਖੁਸ਼ੀ ਹੁੰਦੀ ਹੈ ਜਦੋਂ ਬੀਬੀਆਂ ਤੁਹਾਡੇ ਲਈ ਦੁਆਵਾਂ ਮੰਗਦੀਆਂ ਨੇ?
ਇੱਥੋਂ ਇੱਕ ਮਿੰਟ ਪਿਆਰ ਆ ਮੇਰਾ ਪਿੰਡ ਦੇ ਵਿੱਚ, ਸਾਰੇ ਪਿੰਡ ਦੇ ਵਿੱਚ ਨਹੀਂ, ਸਾਰੇ ਮੋਗੇ ਦੇ ਵਿੱਚ ਮੇਰਾ ਪਿਆਰ ਆ। ਕਿਉਂਕਿ ਮੇਰਾ ਪਿਆਰ ਇਉਂ ਵਧਿਆ ਕਿਉਂਕਿ ਮੇਰਾ ਪੈਲਸ ਬਣਾਇਆ। ਇੱਥੇ ਜਿਹੜੀ ਧੀ ਧਿਆਣੀ ਆ, ਕਿਸੇ ਦੇ ਕੋਲੇ ਪੈਸਾ ਨਹੀਂ ਹੁੰਦਾਗਾ। ਹਰ ਇੱਕ ਜਿਹੜੀ ਧੀ ਧਿਆਣੀ ਆ, ਉਹ ਕਹਿੰਦੀ ਮੇਰਾ ਪੈਲਸ ਦੇ ਵਿੱਚ ਵਿਆਹ ਹੋਣਾ ਚਾਹੀਦਾ। ਮੈਂ ਗਰੀਬ ਤਾਂ ਨਹੀਂ ਕਹਿੰਦਾ, ਮੈਂ ਅਮੀਰ ਹੀ ਕਹੂੰਗਾ। ਗਰੀਬ ਕੁੜੀਆਂ ਵੀ ਇੱਥੇ ਆਉਂਦੀਆਂ, ਅਮੀਰ ਵੀ ਆਉਂਦੇ ਆ, ਸਾਰੇ ਆਉਂਦੇ ਆ। ਪਰ ਮੈਂ ਕਿਸੇ ਨੂੰ ਇੱਥੇ ਮੋੜਿਆ ਨਹੀਂ ਅੱਜ ਤੱਕ। ਜਿੰਨੇ ਪੈਸੇ ਦਿੰਦਾ ਓਨੇ ਕੁ ਪੈਲਸ ਮੈਂ ਦੇ ਦਿੰਦਾ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬਾਕੀ ਹੋਰ ਵੀ ਖੁਸ਼ੀ ਹੋਈ ਕਿ ਤੁਹਾਡੇ ਬਾਰੇ ਇਹ ਚੀਜ਼ ਜਾਣ ਕੇ ਕਿ ਤੁਸੀਂ ਗਰੀਬਾਂ ਲਈ ਇੱਕ ਮਸੀਹਾ ਦੀ ਤਰ੍ਹਾਂ ਕੰਮ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ। ਵੇਖੋ, ਮੈਨੂੰ 15 18 ਸਾਲ ਹੋ ਗਏ ਪੈਲਸ ਬਣਾਏ ਨੂੰ ਤੇ ਮੈਂ ਇਸੇ ਤਰ੍ਹਾਂ ਹੀ ਬਸ ਸੇਵਾ ਕਰਦਾ ਰਹੂੰਗਾ, ਪਰ ਜਿਉਂਦੀ ਜਿੰਨਾ ਚਿਰ ਪੰਜਾਬ ਜਿਉਂਦੀ ਜਾਨ ਆ, ਓਨਾ ਚਿਰ ਇਸੇ ਤਰ੍ਹਾਂ ਮੈਂ ਤੀਆਂ ਲਾਉਂਦਾ ਰਹੂੰਗਾ ਤੇ ਇਸੇ ਤਰ੍ਹਾਂ ਕੁੜੀਆਂ ਦੇ ਵਿਆਹ ਕਰਦਾ ਰਹੂੰਗਾ, ਕੋਈ ਗਰੀਬ ਕੁੜੀ ਆ ਗਈ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਪਿੰਡ ਲੰਡੇਕੇ ਤੀਆਂ ਚ ਪਹੁੰਚੇ ਹੋ, ਤੁਹਾਡੇ ਇਸ ਬਾਰੇ ਚ ਕੀ ਵਿਚਾਰ ਨੇ, ਜਿਵੇਂ ਕਿ ਬਲਕਾਰ ਸਿੰਘ ਜੀ ਹਰ ਵਾਰ ਇਹ ਆਯੋਜਨ ਕਰਦੇ ਨੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਵੱਡੇ ਭਰਾ ਦਾ ਧੰਨਵਾਦ ਕਰਦੀ ਹਾਂ, ਸਰਦਾਰ ਬਲਕਾਰ ਸਿੰਘ ਜੀ ਦਾ, ਜੋ ਇਹ ਆਪਣੇ ਇਹਨਾਂ ਦਾ ਜਸ਼ਨ ਪੈਲਸ ਹੈ, ਇੱਥੇ ਹਰ ਸਾਲ ਸਾਡੀਆਂ ਭੈਣਾਂ ਜਿਹੜੀਆਂ ਇੱਥੋਂ ਦੀਆਂ ਸਾਡੀਆਂ ਵਿਆਹੀਆਂ ਹੋਈਆਂ ਲੜਕੀਆਂ ਸਾਵਣ ਦੇ ਮਹੀਨੇ ਇੱਥੇ ਆਉਂਦੀਆਂ ਨੇ ਮੋਗੇ ਤੀਆਂ ਦੇ ਤਿਉਹਾਰ ਤੇ, ਉਹਨਾਂ ਦੇ ਲਈ ਇਹ ਪ੍ਰੋਗਰਾਮ ਜਿਹੜਾ ਇਹ ਉਲੀਕਦੇ ਹੈ ਔਰ ਬਹੁਤ ਸਾਰੀਆਂ ਭੈਣਾਂ ਇੱਥੇ ਆ ਕੇ ਖੁਸ਼ੀਆਂ ਸਾਂਝੀਆਂ ਕਰਦੀਆਂ ਨੇ। ਸਾਡੀ ਵਿਰਾਸਤ ਹੈ, ਜੋ ਸਾਡਾ ਸੱਭਿਆਚਾਰ ਹੈ, ਉਸਨੂੰ ਇਹ ਜਿੰਦਾ ਰੱਖ ਰਹੇ ਆ ਔਰ ਸਾਡੀ ਜਿਹੜੀ ਯੂਥ ਹੈ, ਸਾਡੇ ਜਿਹੜੇ ਬੱਚੇ ਆ ਛੋਟੇ, ਉਹ ਦੇਖਦੇ ਆ ਕਿ ਸਾਡਾ ਪੰਜਾਬ ਦੀ ਵਿਰਾਸਤ ਦੇ ਵਿੱਚ ਕੀ ਹੈ। ਅੱਜ ਤੁਸੀਂ ਦੇਖ ਰਹੇ ਹੋਗੇ ਕਿ ਛੋਟੀਆਂ ਬੱਚੀਆਂ ਜਿਹੜੀਆਂ, ਉਹਨਾਂ ਨੇ ਸਭ ਨੇ ਪੰਜਾਬੀ ਸੂਟ ਪਾਏ ਆ, ਟਿੱਕੇ ਲਗਾਏ ਹੋਏ ਆ, ਜੋ ਸਾਡੇ ਪੰਜਾਬ ਦੇ ਜਦੋਂ ਕੋਈ ਤਿਉਹਾਰ ਹੁੰਦਾ ਹੈ, ਕੋਈ ਵਿਆਹ ਸ਼ਾਦੀ ਹੁੰਦੀ ਹੈ, ਤਾਂ ਸਾਡੇ ਪੰਜਾਬੀ ਹਮੇਸ਼ਾ ਆਪਣੇ ਮੱਥੇ ਤੇ ਟਿੱਕਾ ਸਜਾਉਂਦੀਆਂ ਨੇ, ਲੇਡੀਜ਼ ਪਰਾਂਦੀ ਪਾਉਂਦੀਆਂ ਨੇ। ਸੋ ਇਸੇ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਸੇਧ ਦਿੰਦੇ ਹਾਂ ਕਿ ਇਹ ਸਾਡਾ ਵਿਰਸਾ ਹੈ, ਸਾਡੀ ਵਿਰਾਸਤ ਹੈ ਜੋ ਸਾਡੇ ਪੰਜਾਬ ਦੀ ਸਾਨੂੰ ਦੇ ਕੇ ਗਏ ਆ। ਸੋ ਔਰ ਆਪਣੀ ਨੇਕੀ ਦੀ ਕਮਾਈ ਦੇ ਵਿੱਚੋਂ ਜਿਹੜਾ ਇਹ ਭੈਣਾਂ ਦੇ ਚਿਹਰਿਆਂ ਤੇ ਖੁਸ਼ੀ ਲੈ ਕੇ ਆਉਂਦੇ ਆ, ਸਭ ਤੋਂ ਵੱਡੀ ਗੱਲ ਹੈ। ਔਰ ਮੈਂ ਸਭ ਨੂੰ ਵਧਾਈਆਂ ਦਿੰਦੀ ਹਾਂ ਔਰ ਇਹੀ ਕਹੂੰਗੀ ਕਿ ਸਭ ਦੇ ਲਈ, ਸਾਡੀਆਂ ਧੀਆਂ ਭੈਣਾਂ ਬੱਚੀਆਂ ਲਈ ਬਹੁਤ ਸਾਰੀਆਂ ਬਲੈਸਿੰਗਸ ਮੇਰੇ ਵੱਲੋਂ।
ਚੰਗਾ ਲੱਗਦਾ ਤੁਹਾਡੇ ਸ਼ਹਿਰ 'ਚ ਇਹੋ ਜਿਹੇ ਪ੍ਰੋਗਰਾਮ ਹੁੰਦੇ ਨੇ?
ਹਾਂਜੀ, ਬਹੁਤ ਵਧੀਆ ਲੱਗਦਾ। ਅੱਜ ਦੇਖੋ ਤੁਸੀਂ, ਜਦੋਂ ਕੋਈ ਵੀ ਫੰਕਸ਼ਨ ਕਰਵਾਉਂਦਾ ਤੀਆਂ ਦਾ, ਤਾਂ ਕਿੰਨੀਆਂ ਸਾਰੀਆਂ ਕੁੜੀਆਂ ਸਾਡੀਆਂ ਬਹਾਨੇ ਨਾਲ ਇਕੱਠੀਆਂ ਹੁੰਦੀਆਂ ਨੇ, ਆਪਣੇ ਦੁੱਖ ਸੁੱਖ ਕਰਦੀਆਂ ਨੇ, ਖੁਸ਼ੀਆਂ ਦੇ ਪਲ ਸਾਂਝੇ ਕਰਦੀਆਂ ਨੇ, ਨੱਚਦੀਆਂ ਨੇ, ਗਾਉਂਦੀਆਂ ਨੇ ਔਰ ਗਿੱਧਾ ਪਾਉਂਦੀਆਂ, ਬੋਲੀਆਂ ਪਾਉਂਦੀਆਂ ਨੇ। ਸੋ ਸਟ੍ਰੈਸ ਰਿਲੀਜ਼ ਹੁੰਦੀ ਹੈ ਉਹਦੇ ਨਾਲ, ਬਹੁਤ ਅੱਛਾ। ਮੈਂ ਸਭ ਦਾ ਧੰਨਵਾਦ ਕਰਦੀ ਹਾਂ।
ਤੁਸੀਂ ਦੇਖਿਆ ਕਿ ਇੱਥੇ ਰੌਣਕਾਂ ਪੂਰੀਆਂ ਜੋਰਾਂ ਸ਼ੋਰਾਂ ਤੇ ਲੱਗੀਆਂ ਨੇ, ਬੀਬੀਆਂ ਦਾ ਜੋਸ਼ ਹੈ, ਜੋ ਉਹਨਾਂ ਦੀਆਂ ਖੁਸ਼ੀਆਂ ਨੇ ਉਹ ਸਾਂਭਿਆ ਨਹੀਂ ਸਾਂਭ ਰਹੀਆਂ। ਇਸੇ ਦੇ ਨਾਲ ਸਾਨੂੰ ਵੀ ਦਿਓ ਇਜਾਜ਼ਤ, ਅਸੀਂ ਵੀ ਲੈਂਦੇ ਹਾਂ ਤੁਹਾਡੇ ਤੋਂ ਅਲਵਿਦਾ। ਛੱਡ ਮਿੱਤਰਾ ਫੁਲਕਾਰੀ, ਮਾਤਾ ਘਰ ਵੱਜੀਆਂ, ਛੱਡ ਮਿੱਤਰਾ ਫੁਲਕਾਰੀ। ਫਿਰ ਤੋਂ ਮਿਲਾਂਗੇ ਕਿਸੇ ਹੋਰ ਪਿੰਡ, ਕਿਸੇ ਹੋਰ ਸ਼ਹਿਰ। ਇਸੇ ਤਰ੍ਹਾਂ ਦੇ ਹੋਰ ਪ੍ਰੋਗਰਾਮ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਨਾਲ। ਧੰਨਵਾਦ।